ਗੱਲ ਕਰਦੇ ਹਾਂ ਬਰਕਤ ਵੀਡੀਓ ਦੇ ਬਾਰੇ। ਅੱਜ ਦੇ ਭਾਗ ਵਿੱਚ ਪ੍ਰੀਤ ਦੀਆਂ ਅੱਖਾਂ ਉੱਤੋਂ ਪੱਟੀ ਉਤਰ ਗਈ ਆ, ਪਰ ਉਹ ਜਾਣ ਬੁੱਝ ਕੇ ਪੱਟੀ ਨਹੀਂ ਉਤਾਰਨਾ ਚਾਹੁੰਦੀ, ਕਿਉਂਕਿ ਪ੍ਰੀਤ ਨੂੰ ਆਪਣੇ ਸਹੁਰਾ ਹੋ ਫੈਮਿਲੀ ਹੀ ਚੰਗੀ ਲੱਗਦੀ ਹੈ ਤੇ ਆਪਣੀ ਮਾਂ ਹੀ ਸਹੀ ਲੱਗਦੀ ਹੈ ਤੇ ਉਸ ਨੂੰ ਆਪਣਾ ਭਰਾ, ਭਰਜਾਈ ਤੇ ਡੈਡੀ ਗਲਤ ਲੱਗਣ ਲੱਗ ਗਏ। ਪਰ ਵਿੱਕੀ ਦੇ ਡੈਡੀ ਨੇ ਇੱਕ ਗੱਲ ਚੰਗੀ ਤਰ੍ਹਾਂ ਉਸਦੀ ਮੰਮੀ ਨੂੰ ਸਮਝਾ ਦਿੱਤੀ ਹੈ ਕਿ ਮੈਂ ਤੈਨੂੰ ਮੇਰੀ ਧੀ ਦਾ ਘਰ ਖਰਾਬ ਨਹੀਂ ਕਰਨ ਦੇਣਾ, ਤੂੰ ਉਹਨਾਂ ਨੂੰ ਹੁਣ ਪੈਸਿਆਂ ਦਾ ਮੋਹ ਪਾ ਰਹੀ ਆ। ਪਰ ਪ੍ਰੀਤ ਦੀ ਮੰਮੀ ਕਹਿੰਦੀ ਹੈ, ਮੈਂ ਆਪਣੀ ਧੀ ਨੂੰ ਦੇਣਾ ਹੀ ਦੇਣਾ ਹੈ ਤੇ ਹੁਣ ਮੈਂ ਆਪਣੀ ਧੀ ਨੂੰ ਗੱਡੀ ਵੀ ਦੇਣੀ ਆ। ਤਾਂ ਕਵਲ ਹੁਣਾਂ ਨੇ ਕਿਹਾ, ਮੰਮੀ ਜੋ ਕੁਝ ਵੀ ਦੇਣਾ ਹੈ ਦਿਓ, ਪਰ ਤੁਸੀਂ ਸਾਡੇ ਸਾਹਮਣੇ ਦਿਓ। ਪਰ ਪ੍ਰੀਤ ਨੇ ਉਹਨਾਂ ਦੀ ਗੱਲਾਂ ਦਾ ਗੁੱਸਾ ਕਰ ਲਿਆ ਤੇ ਪ੍ਰੀਤ ਕਹਿੰਦੀ, ਮੈਂ ਹੁਣ ਇਸ ਘਰ ਵਿੱਚ ਨਹੀਂ ਰਹਿਣਾ, ਮੈਂ ਚੱਲੀ ਆ। ਪਰ ਸੰਦੀਪ ਨੇ ਕਵਲ ਨੂੰ ਕਿਹਾ ਕਿ ਉਹ ਚੱਲੀ ਆ ਤੇ ਆਪਾਂ ਉਸ ਨੂੰ ਮਨਾਈਏ ਤੇ ਉਸ ਨੂੰ ਕਹੀਏ ਕਿ ਆਪਣੇ ਉੱਥੇ ਜਾ ਕੇ ਗੱਲ ਨਾ ਕਰੇ, ਤੂੰ ਕੱਲ੍ਹ ਜਾਈ ਆ, ਉੱਥੇ ਗੱਲ ਵੱਧ ਜੂਗੀ। ਪਰ ਕਵਲ ਨੇ ਕਿਹਾ ਕਿ ਉਸਨੇ ਤੇਰੀ ਗੱਲ ਨਹੀਂ ਮੰਨਣੀ, ਤੈਨੂੰ ਗਲਤ ਕਹਿਣਾ ਹੈ। ਸੰਦੀਪ ਨੇ ਕਿਹਾ ਕੋਈ ਨਹੀਂ। ਤੇ ਫਿਰ ਪ੍ਰੀਤ ਨੂੰ ਉਹ ਜਦੋਂ ਮਨਾਉਣ ਜਾਂਦੀ ਹੈ ਤਾਂ ਪ੍ਰੀਤ ਤਾਂ ਉਹਨਾਂ ਨੂੰ ਸਗੋਂ ਚਾਰ ਗੱਲਾਂ ਹੋਰ ਸੁਣਾ ਦਿੰਦੀ ਆ ਤੇ ਚਲੀ ਜਾਂਦੀ ਆ। ਤੇ ਉਸ ਤੋਂ ਬਾਅਦ ਜੋ ਕਵਲ ਦੀ ਮੰਮੀ ਆ ਤੇ ਉਹ ਤਾਂ ਕਵਲ ਦੇ ਪਿੱਛੇ ਹੀ ਪੈ ਜਾਂਦੀ ਆ ਤੇ ਉਹ ਜਦੋਂ ਸੰਦੀਪ ਪ੍ਰੀਤ ਨੂੰ ਰੋਕਣ ਜਾਂਦੀ ਆ ਤਾਂ ਉਹ ਬਿਲਕੁਲ ਵੀ ਨਹੀਂ ਰੁਕਦੀ ਤੇ ਸਗੋਂ ਉਸ ਦੀ ਮੰਮੀ ਵੀ ਸੰਦੀਪ ਦੇ ਪਿੱਛੇ ਪੈ ਜਾਂਦੀ ਆ। ਤੇ ਫਿਰ ਕਵਲ ਪ੍ਰੀਤ ਨੂੰ ਮਨਾਉਣ ਲਈ ਜਾਂਦਾ ਏ ਤੇ ਉਹ ਨਹੀਂ ਮੰਨਦੀ ਤੇ ਉਹ ਕਹਿੰਦੀ ਹੈ ਕਿ ਮੈਂ ਆਪਣੇ ਘਰ ਜਾਣਾ ਏ। ਤਾਂ ਕਵਲ ਕਹਿੰਦਾ ਏ ਕਿ ਇੱਥੇ ਜਲੂਸ ਨਾ ਕੱਢ, ਚੱਲ ਮੈਂ ਤੈਨੂੰ ਤੇਰੇ ਪਿੰਡ ਛੱਡ ਆਵਾਂ। ਤਾਂ ਪ੍ਰੀਤ ਨੂੰ ਇਹ ਲੱਗ ਰਿਹਾ ਕਿ ਮੈਂ ਆਪਣੇ ਘਰ ਜਾ ਕੇ ਸਹੀ ਕਰ ਰਹੀ ਹਾਂ, ਪਰ ਉਸ ਨੂੰ ਇਹ ਨਹੀਂ ਪਤਾ ਕਿ ਉਸਦੇ ਜੇ ਸਹੁਰਾ ਪਰਿਵਾਰ ਆ ਉਹ ਤਾਂ ਹੁਣ ਉੱਥੇ ਇਹ ਡਿਮਾਂਡ ਰੱਖ ਹੀ ਰਹੇ ਆ ਕਿ ਸਾਉਣ ਦੇ ਸੰਧਾਰੇ ਤੇ ਕੁਛ ਨਾ ਕੁਛ ਲੈ ਕੇ ਆਵੇਗੀ। ਪਰ ਪ੍ਰੀਤ ਨੇ ਕੁਛ ਵੀ ਨਹੀਂ ਲੈ ਕੇ ਆਂਦਾ, ਪ੍ਰੀਤ ਖਾਲੀ ਹੱਥ ਹੀ ਚਲੀ ਗਈ। ਖਾਲੀ ਹੱਥ ਜਾਣ ਤੋਂ ਬਾਅਦ ਤੇ ਵਿੱਕੀ ਦੇ ਨਾਲ ਕਾਨਾ ਸੁਨੀ ਹੋ ਗਈ, ਕਿਉਂਕਿ ਵਿੱਕੀ ਨੇ ਜਦੋਂ ਉਸ ਨੂੰ ਪੁੱਛਿਆ ਕਿ ਤੈਨੂੰ ਕੀ ਗੱਲ ਹੋ ਗਈ ਤਾਂ ਉਸ ਨੇ ਕਿਹਾ ਕਿ ਨਹੀਂ, ਮੈਂ ਵੈਸੇ ਹੀ ਆ ਗਈ, ਮੇਰਾ ਜੀ ਨਹੀਂ ਲੱਗਿਆ। ਤਾਂ ਉਸਨੇ ਪੁੱਛਿਆ ਕਿ ਕੀ ਗੱਲ, ਤੈਨੂੰ ਸੰਧਾਰਾ ਨਹੀਂ ਦਿੱਤਾ? ਤਾਂ ਫਿਰ ਕਿਤੇ ਨਾ ਕਿਤੇ ਉਸ ਨੂੰ, ਪ੍ਰੀਤ ਨੂੰ ਵੀ ਲੱਗ ਰਿਹਾ ਸੀ ਕਿ ਵਿੱਕੀ ਲਾਲਚ ਕਰ ਰਿਹਾ ਏ, ਤਾਂ ਇਸ ਕਰਕੇ ਉਸ ਦੀ ਵਿੱਕੀ ਦੇ ਨਾਲ ਲੜਾਈ ਹੋ ਗਈ। ਤੇ ਜਦੋਂ ਉਹਦੇ ਪੇਕਿਆਂ ਨੂੰ ਫੋਨ ਲਗਾਇਆ ਤਾਂ ਵੀ ਸੰਦੀਪ ਹੁਣੀ ਵੀ ਉੱਥੇ ਆ ਗਏ ਤੇ ਉਸ ਦੀ ਮੰਮੀ ਕੋਠੇ ਤੇ ਚੜ੍ਹ ਕੇ ਉਹਨਾਂ ਦੀ ਉਡੀਕ ਕਰੀ ਜਾ ਰਹੀ ਸੀ। ਸੰਦੀਪ ਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਦੇ ਕਰਤੂਤਾਂ ਦਾ ਕਿ ਇਹ ਸਭ ਕੁਝ ਹੋਣਾ ਹੀ ਹੋਣਾ ਏ, ਕਿਉਂਕਿ ਉਸ ਦੀ ਮੰਮੀ ਨੇ ਪੈਸਿਆਂ ਦਾ ਮੋਹ ਪਾ ਲਿਆ ਸੀ ਵਿੱਕੀ ਨੂੰ ਤੇ ਪ੍ਰੀਤ ਨੂੰ। ਪ੍ਰੀਤ ਚਲੋ ਭੋਲੀ ਹੈ, ਪ੍ਰੀਤ ਨੂੰ ਇੰਨਾ ਨਹੀਂ ਪਤਾ, ਪਰ ਵਿੱਕੀ ਬਹੁਤ ਚਲਾਕ ਹੈ। ਉਸ ਨੂੰ ਐਂ ਲੱਗਦਾ ਕਿ ਕੋਈ ਵੀ ਚੀਜ਼ ਆਵੇ ਮੇਰੇ ਸਹੁਰਿਆਂ ਤੋਂ ਹੀ ਆਵੇ।